ਪਰਿਵਾਰ ਨੂੰ ਵਿਛੋੜਾ ਦੇ ਜਾਣਾ ਪਰਿਵਾਰ ਲਈ ਬੜਾ ਹੀ ਦੁਖਦ ਹੁੰਦਾ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਜਦੋਂ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਹਨ ਤਾਂ ਪਿੱਛੇ ਰਹਿ ਜਾਂਦਾ ਹੈ ਉਹਨਾਂ ਦਾ ਪਰਿਵਾਰ। ਜਿਸ ਤਰ੍ਹਾਂ ਜਿਸ ਦੀ ਜਿੰਨੀ ਲਗਨ, ਸ਼ਰਧਾ ਤੇ ਪਿਆਰ ਬਣਿਆ ਹੁੰਦਾ ਹੈ, ਉਹ ਉਸ ਤਰ੍ਹਾਂ ਵਿਰਲਾਪ ਕਰਦਾ ਹੈ। ਦੱਸਿਆ ਜਾਂਦਾ ਹੈ ਕਿ ਇਹ ਵਿਧੀ ਦਾ ਵਿਧਾਨ ਹੈ, ਜੋ ਆਇਆ ਹੈ ਉਸਨੇ ਇੱਕ ਦਿਨ ਚਲੇ ਜਾਣਾ ਹੈ, ਪਰ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ ਆਪਣੀ ਮੌਤ ਤੋਂ ਬਾਅਦ ਸਮਾਜ ਨੂੰ ਕੁਝ ਦੇਣ ਦੇਣਾ, ਕੁਝ ਸਿਖਾ ਜਾਣਾ। ਇਹ ਗੱਲ ਤਾਂ ਕਰਨੀ ਪਈ ਕਿਉਂਕਿ ਅੱਜ ਪਰਿਵਾਰ ਨੂੰ ਵਿਛੋੜਾ ਦੇ ਗਏ ਮਾਤਾ ਕਮਲਾ ਦੇਵੀ ਜੀ, ਪਰ ਉਹਨਾਂ ਦੇ ਪਰਿਵਾਰ ਨੇ ਇੱਕ ਐਸੀ ਰੀਤ, ਐਸੀ ਮਰਿਆਦਾ, ਐਸੀ ਸੰਸਕ੍ਰਿਤੀ ਲੋਕਾਂ ਨੂੰ ਯਾਦ ਕਰਾਤੀ ਜਿਸ ਤੋਂ ਲੋਕ ਵਾਂਝੇ ਹੁੰਦੇ ਜਾ ਰਹੇ ਸੀ। ਦੱਸ ਦਈਏ ਕਿ ਅੱਜ ਜੇਕਰ ਕਿਸੇ ਦੀ ਮੌਤ ਹੁੰਦੀ ਹੈ ਤਾਂ ਲੋਕ, ਰਿਸ਼ਤੇਦਾਰ, ਆਂਢੀ ਗੁਆਂਢੀ ਸ਼ਮਸ਼ਾਨ ਭੂਮੀ ਪਹੁੰਚਦੇ ਨੇ ਤੇ ਉੱਥੇ ਆਪਣੀਆਂ ਰਾਜਨੀਤਿਕ, ਸਮਾਜਿਕ ਜਾਂ ਧਾਰਮਿਕ ਗੱਲਾਂ ਕਰਕੇ ਬਿਨਾਂ ਕੁਝ ਸੋਚੇ ਵਿਚਾਰੇ ਉੱਥੋਂ ਤੁਰ ਪੈਂਦੇ ਨੇ। ਪਰ ਇਹ ਕਾਫੀ ਨਹੀਂ, ਕਿਉਂਕਿ ਇੱਕ ਵਿਅਕਤੀ ਦੀ ਅੰਤਿਮ ਯਾਤਰਾ ਦੇ ਵਿੱਚ ਤੁਸੀਂ ਸ਼ਾਮਿਲ ਹੋਣ ਲਈ ਪਹੁੰਚੇ ਹੋ ਤਾਂ ਉਸ ਦੀ ਯਾਤਰਾ ਸੁਖਦ ਮੰਗਲਮਈ ਹੋਵੇ, ਇਸ ਲਈ ਸਾਨੂੰ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਤਾਂ ਅੱਜ ਕੱਲ੍ਹ ਆਪਣੇ ਮਾਤਾ-ਪਿਤਾ ਨੂੰ ਮੋਢਿਆਂ ਤੱਕ ਵੀ ਨਹੀਂ ਲੈ ਕੇ ਆਉਂਦੇ। ਕਿਸੇ ਗੱਡੀ ਜਾਂ ਵੈਨ ਦੇ ਵਿੱਚ ਰੱਖ ਕੇ ਉਹਨਾਂ ਦੀ ਮ੍ਰਿਤਕ ਦੇਹ ਸ਼ਮਸ਼ਾਨ ਭੂਮੀ ਪਹੁੰਚਾ ਦਿੱਤੀ ਜਾਂਦੀ ਹੈ, ਜੋ ਕਿ ਪੁਰਾਣੇ ਸਮੇਂ ਤੋਂ ਬਿਲਕੁਲ ਉਲਟ ਹੋ ਰਿਹਾ ਹੈ। ਅੱਗੇ ਲੋਕ ਸ਼ਮਸ਼ਾਨ ਭੂਮੀ ਤੱਕ ਆਪਣੇ ਮਾਤਾ-ਪਿਤਾ ਨੂੰ ਆਪਣੇ ਮੋਢਿਆਂ ਤੇ ਲੈ ਕੇ ਜਾਂਦੇ ਸੀ। ਲੈ ਕੇ ਜਾਣ ਵੀ ਕਿਉਂ ਨਾ, ਆਖਰ ਮਾਤਾ-ਪਿਤਾ ਨੇ ਇਹਨਾਂ ਮੋਢਿਆਂ ਨੂੰ ਇੰਨੀ ਮਜ਼ਬੂਤੀ ਦੇਣ ਵਾਸਤੇ ਜੀਵਨ ਦੇ ਵਿੱਚ ਬੜੀ ਘਾਲਣਾ ਘਾਲੀ ਹੁੰਦੀ ਹੈ। ਖੈਰ, ਅੱਜ ਅਸੀਂ ਗੱਲ ਕਰ ਰਹੇ ਹਾਂ ਟੰਡਨ ਪਰਿਵਾਰ ਦੀ। ਪਟਿਆਲਾ ਸ਼ਹਿਰ ਦਾ ਮੰਨਿਆ ਪਰਮੰਨਿਆ ਪਰਿਵਾਰ ਟੰਡਨ ਪਰਿਵਾਰ, ਜੋ ਕਿ ਹਰੇਕ ਧਾਰਮਿਕ, ਸਮਾਜਿਕ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਉਹਨਾਂ ਦੇ ਪੂਜਨੀਯ ਮਾਤਾ ਜੀ ਸ਼੍ਰੀਮਤੀ ਕਮਲਾ ਦੇਵੀ ਜੀ ਦਾ ਬੀਤੀ ਰਾਤ ਨਿਧਨ ਹੋ ਗਿਆ। ਉਹ ਪ੍ਰਭੂ ਚਰਨਾਂ ਦੇ ਵਿੱਚ ਵਿਲੀਨ ਹੋ ਗਏ। ਉਹਨਾਂ ਦੇ ਦੋਨੋਂ ਸੁਪੁੱਤਰ ਰਾਮ ਟੰਡਨ ਅਤੇ ਲਕਸ਼ਮਣ ਟੰਡਨ ਵੱਲੋਂ ਆਪਣੇ ਮਾਤਾ ਜੀ ਦੀ ਅੰਤਿਮ ਵਿਦਾਈ ਨੂੰ ਉਹਨਾਂ ਦੇ ਰੀਤੀ ਰਿਵਾਜ਼ਾਂ ਮੁਤਾਬਕ ਹੀ ਮਨਾਉਣ ਦਾ ਪ੍ਰਣ ਲਿੱਤਾ ਗਿਆ। ਲੋਕਾਂ ਨੇ ਉਹਨਾਂ ਦਾ ਇਸ ਵਿੱਚ ਸਾਥ ਦਿੱਤਾ ਅਤੇ ਮਜ਼ਲ ਦੇ ਵਿੱਚ ਹਜ਼ਾਰਾਂ ਲੋਕ ਉਹਨਾਂ ਦੇ ਰਿਹਾਇਸ਼ ਤੋਂ ਸ਼ਮਸ਼ਾਨ ਭੂਮੀ ਤੱਕ ਪੈਦਲ ਆਏ ਤੇ ਪੁੱਤਰਾਂ ਨੇ, ਪੋਤਿਆਂ ਨੇ, ਰਿਸ਼ਤੇਦਾਰਾਂ ਨੇ, ਚਾਹਣ ਵਾਲਿਆਂ ਨੇ, ਬੱਚਿਆਂ ਨੇ ਉਹਨਾਂ ਦੀ ਅਰਥੀ ਨੂੰ ਕੰਧਾ ਦੇ ਕੇ ਉਹਨਾਂ ਦੀ ਇਸ ਯਾਤਰਾ ਨੂੰ ਸ਼ਮਸ਼ਾਨ ਭੂਮੀ ਤੱਕ ਪਹੁੰਚਾਇਆ।
ਉਸ ਤੋਂ ਬਾਅਦ ਇੱਥੇ ਲੋਕਾਂ ਨੂੰ ਗੱਲਾਂ ਬਾਤਾਂ ਕਰਨ ਦਾ ਸਮਾਂ ਹੀ ਨਹੀਂ ਮਿਲਿਆ, ਕਿਉਂਕਿ ਸਿੱਧੇ ਤੌਰ ਤੇ ਬੇਨਤੀ ਕੀਤੀ ਗਈ ਕਿ ਤੁਸੀਂ ਸਿਰਫ ਔਰ ਸਿਰਫ ਪਰਮਾਤਮਾ ਦਾ ਨਾਂ ਲਓ, ਕਿਉਂਕਿ ਇਸ ਆਤਮਾ ਦੀ ਜਿਹੜੀ ਇਹ ਅਖੀਰਲੀ ਯਾਤਰਾ ਹੁੰਦੀ ਹੈ, ਕਿਹਾ ਜਾਂਦਾ ਹੈ ਇਸ ਦੇ ਵਿੱਚ ਰੋਣ ਪਿੱਟਣ ਦੇ ਨਾਲ ਕਸ਼ਟ ਵੱਧਦੇ ਹੈ, ਪਰ ਜੇਕਰ ਤੁਸੀਂ ਰਾਮ ਭਗਵਾਨ ਦਾ ਨਾਂ ਲੈ ਕੇ ਜਾਂ ਆਪਣੇ ਮੰਨਣ ਵਾਲੇ ਕਿਸੇ ਵੀ ਅਰਾਧਿਆ ਦਾ ਨਾਂ ਲੈ ਕੇ ਇਸ ਯਾਤਰਾ ਦੇ ਵਿੱਚ ਸ਼ਾਮਿਲ ਹੁੰਦੇ ਹੋ, ਤਾਂ ਇਹ ਯਾਤਰਾ ਸੁਖਦ ਅਤੇ ਮੰਗਲਮਈ ਹੋ ਜਾਂਦੀ ਹੈ। ਰਾਮ ਨਾਮ ਦੇ ਜਾਪ ਦੇ ਨਾਲ ਸੰਸਕਾਰ ਦੀ ਸਾਰੀਆਂ ਰੀਤੀ ਰਿਵਾਜ਼ਾਂ ਨਿਭਾਈਆਂ ਗਈਆਂ। ਉਸ ਤੋਂ ਬਾਅਦ ਗੀਤਾ ਦੇ ਸ਼ਲੋਕ ਪੜ੍ਹ ਕੇ ਲੋਕਾਂ ਨੂੰ ਇਹ ਸੁਨੇਹਾ ਵੀ ਦਿੱਤਾ ਗਿਆ ਕਿ ਹੁਣ ਤੋਂ ਬਾਅਦ ਸਨਾਤਨੀ ਇਸੇ ਤਰ੍ਹਾਂ ਆਪਣੀ ਰੀਤੀ ਰਿਵਾਜ ਦੇ ਮੁਤਾਬਕ ਆਪਣੇ ਜਾਣ ਵਾਲਿਆਂ ਦੀ ਵਿਛੜੀ ਰੂਹ ਦੀ ਸ਼ਾਂਤੀ ਦੇ ਲਈ ਇਸੇ ਤਰ੍ਹਾਂ ਭਗਵਾਨ ਦੇ ਨਾਮ ਨਾਲ ਰਸ ਮਿਸ ਕੇ ਉਹਨਾਂ ਦੀ ਅੰਤਿਮ ਯਾਤਰਾ ਨੂੰ ਸਫਲ ਕਰਨ। ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, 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 ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।